ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਿਪਟੀ ਕਮਿਸ਼ਨਰ ਫਾਜ਼ਿਲਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਤੇ ਦਿਨੀ ਸਰਕਾਰ ਤੁਹਾਡੇ ਦੁਆਰ ਕੈਂਪ ਦੇ ਵਿੱਚ ਡਿਪਟੀ ਕਮਿਸ਼ਨਰ ਫਾਜ਼ਿਲਕਾ ਵੱਲੋਂ ਪਟਵਾਰੀ ਦੀ ਉਸ ਦੇ ਦਫ਼ਤਰ ਦੇ ਵਿੱਚ ਹੀ ਕਲਾਸ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਹੁਣ ਗੁੱਸੇ ਵਿੱਚ ਆਏ ਪਟਵਾਰੀਆਂ ਤੇ ਕਾਨੂੰਗੋਆਂ ਵੱਲੋਂ ਕੰਮਕਾਰ ਠੱਪ ਕਰਕੇ ਸਮੂਹਿਕ ਤੌਰ ਤੇ ਧਰਨਾ ਦਿੱਤਾ ਗਿਆ। ਇਸ ਮੌਕੇ ਉਹਨਾਂ ਜਾਣਕਾਰੀ ਦਿੱਤੀ ਕਿ ਡਿਪਟੀ ਕਮਿਸ਼ਨਰ ਫਾਜ਼ਿਲਕਾ ਵੱਲੋਂ ਪਟਵਾਰੀ ਆਸ਼ੀਸ਼ ਕੁਮਾਰ ਖਿਲਾਫ ਬੋਲੇ ਗਏ ਅਪਸ਼ਬਦਾਂ ਦੇ ਕਾਰਨ ਉਹ ਰੋਸ ਧਰਨਾ ਦੇਣ ਦੇ ਲਈ ਮਜਬੂਰ ਹੋਏ ਨੇ ਤੇ ਉਹਨਾਂ ਇਹ ਵੀ ਆਖਿਆ ਹੈ ਕਿ ਜੇਕਰ ਡਿਪਟੀ ਕਮਿਸ਼ਨਰ ਵੱਲੋਂ ਆਪਣੇ ਸ਼ਬਦ ਵਾਪਸ ਨਾ ਲਏ ਗਏ ਤਾਂ ਉਹਨਾਂ ਵੱਲੋਂ ਇਸੇ ਤਰ੍ਹਾਂ ਕੰਮਕਾਜ ਠੱਪ ਕੀਤਾ ਜਾਵੇਗਾ ਤੇ ਇਸ ਦੀ ਸਾਰੀ ਜ਼ਿੰਮੇਵਾਰੀ ਡਿਪਟੀ ਕਮਿਸ਼ਨਰ ਦੀ ਹੋਵੇਗੀ।
ਜੋ ਮੰਦਭਾਗੀ ਗੱਲ ਡੀਸੀ ਸਾਹਿਬ ਨੇ ਕਹੀ ਸ਼ਾਨ ਦੇ ਖਿਲਾਫ, ਵੇਖੋ, ਕੰਮ ਦੇ ਵਿੱਚ ਜੋ ਵੀ ਕੰਮ ਤੋਂ ਪਿੱਛੇ ਹੈ ਜਾਂ ਉਹਦੀ ਪੜਤਾਲ ਹੋ ਸਕਦੀ ਹੈ, ਇਹ ਕੰਮ ਨਹੀਂ ਹੋਏ ਤਾਂ ਉਹ ਪੜਤਾਲ ਤੋਂ ਬਾਅਦ ਉਹਨੂੰ ਸਜ਼ਾ ਮਿਲ ਸਕਦੀ ਹੈ। ਪਰ ਜਿਹੜੀ ਸ਼ਬਦਾਵਲੀ ਵਰਤਣੀ ਹੈ, ਉਹ ਮੰਦਭਾਗੀ ਹੈ। ਉਹ ਸ਼ਬਦਾਵਲੀ ਦੇ ਰੋਸ ਵਜੋਂ ਅੱਜ ਜਿਹੜਾ ਕਿ ਅੱਜ ਮੀਟਿੰਗ ਕੀਤੀ ਗਈ, ਜੋ ਕਿ ਅੱਜ ਇਸ ਰੋਸ ਦੀ ਵਜ੍ਹਾ ਨਾਲ ਜਲਾਲਾਬਾਦ ਤਹਿਸੀਲ ਜਿਹੜਾ ਅੱਗੇ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਅਤੇ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਨੇ ਬਿਆਨ ਦਿੱਤੇ ਹੈ, ਉਹਦੇ ਨਾਲ ਸਾਡੀ ਕਾਨੂੰਗੋ ਐਸੋਸੀਏਸ਼ਨ ਉਹਦੇ ਨਾਲ ਸਮਰਥਨ ਕਰਦੀ ਹੈ ਅਤੇ ਜੋ ਉਲੀਕੇਗੀ ਪਟਵਾਰ ਯੂਨੀਅਨ, ਉਹਦੇ ਨਾਲ ਕਾਨੂੰਗੋ ਉਹਦੀ ਹਮਾਇਤ ਕਰੇਗੀ।
ਅੱਜ ਤੋਂ ਬੰਦ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਬਾਡੀ ਵੱਲੋਂ ਪਾਏ ਗਏ ਮਤੇ ਮੁਤਾਬਕ ਸ਼ੁੱਕਰਵਾਰ ਤੱਕ ਜੇ ਉਹਨਾਂ ਨੇ ਇਹ ਸ਼ਬਦ ਆਪਣੇ ਵਾਪਸ ਨਾ ਲਏ, ਯੂਨੀਅਨ ਬੁਲਾ ਕੇ ਸੈਟੀਸਫਾਈ ਨਾ ਕੀਤਾ, ਤੇ ਸੋਮਵਾਰ ਤੋਂ ਸਾਰਾ ਜ਼ਿਲ੍ਹਾ ਦੀ ਰੈਵਨਿਊ ਪਟਵਾਰ ਯੂਨੀਅਨ ਤੇ ਕਾਨੂੰਗੋ ਐਸੋਸੀਏਸ਼ਨ ਆਪਣਾ ਸਾਰਾ ਕੰਮ ਬੰਦ ਕਰ ਦੇ, ਜਿਸ ਦੀ ਜ਼ਿੰਮੇਵਾਰੀ ਡੀਸੀ ਫਾਜ਼ਿਲਕਾ ਦੀ।
ਕੱਲ੍ਹ ਮਿਤੀ 1/7/2024 ਨੂੰ ਤਹਿਸੀਲ ਜਲਾਲਾਬਾਦ ਦੇ ਮੁਕਾਮ ਤੇ ਮਿਊਨਿਸਪਲ ਕਮੇਟੀ ਦੇ ਵਿੱਚ ਜੋ ਸਰਕਾਰ ਆਪਕੇ ਦੁਆਰ ਦਾ ਕੈਂਪ ਲੱਗਿਆ ਸੀਗਾ, ਉਹਦੇ ਵਿੱਚ ਇਕੱਲੇ ਜਲਾਲਾਬਾਦ ਹਲਕੇ ਦੇ ਪਟਵਾਰੀ ਯਾਨੀ ਕਿ ਮੈਨੂੰ ਹੀ ਸੱਦਿਆ ਗਿਆ ਸੀਗਾ। ਉਸ ਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਜਿਹੜੀ ਹੈ ਕਿ ਉਹ ਵੀਡੀਓ ਤਕਰੀਬਨ ਜਦੋਂ ਵਾਇਰਲ ਹੋਈ ਹੈ, ਉਹਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਮੇਰੀ ਚੁੱਪੀ ਹੀ, ਮੈਂ ਇੱਕ ਬੋਲਿਆ ਨਹੀਂ ਉਹਦੇ ਵਿੱਚ, ਉਸ ਚੀਜ਼ ਨੂੰ ਹੀ ਉਹ ਦੋਸ਼ੀ ਮੰਨ ਰਹੇ ਨੇ। ਇਹ ਕੋਈ ਚੀਜ਼ ਕਿਸੇ ਦਾ ਚੁੱਪ ਰਹਿਣਾ, ਇਹ ਕੋਈ ਇਹ ਨਹੀਂ ਸ਼ੋਅ ਕਰਦੀ ਕਿ ਉਹ ਬੰਦਾ ਦੋਸ਼ੀ ਹੈ। ਉਹਨਾਂ ਦੀ ਪੜਤਾਲ ਕੀਤੇ ਤੋਂ ਬਿਨਾਂ ਇੰਨੀ ਭੱਦੀ ਸ਼ਬਦਾਵਲੀ ਵਰਤ ਦੇਣੀ ਇੱਕ ਰਿਪਿਊਟਡ ਪੋਸਟ ਨੂੰ, ਇਹ ਸ਼ੋਭਾ ਨਹੀਂ ਦਿੰਦਾ। ਬਾਕੀ ਉਹਨਾਂ ਦੀ ਜ਼ੁਬਾਨ ਉਹਨਾਂ ਨੂੰ ਮੁਬਾਰਕ। ਅਸੀਂ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਜ਼ੁਬਾਨ ਨੂੰ ਅਮੀਰੀ ਬਖਸ਼ੇ। ਬਾਕੀ ਉਹ ਜੇ ਰਿਪਿਊਟਡ ਅਹੁਦੇ ਤੇ ਇਹ ਬਹੁਤ ਮੰਦਭਾਗੀ ਘਟਨਾ ਜਿਹੜੀ ਹੋਈ ਹੈ, ਕਿਉਂਕਿ ਕਿਸੇ ਵੀ ਮੁਲਾਜ਼ਮ ਨੂੰ ਇਸ ਤਰ੍ਹਾਂ ਪਬਲਿਕ ਦੇ ਸਾਹਮਣੇ ਜਲੀਲ ਕਰਨਾ, ਇਹ ਕਿਸੇ ਵੀ ਕਾਨੂੰਨ ਦੇ ਵਿੱਚ ਜਾਂ ਉਹਨਾਂ ਨੂੰ ਅਧਿਕਾਰ ਨਹੀਂ ਹੈਗਾ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।